ਸਾਲ ਹੋ ਗਏ, ਉਹਨੇ ਕੀ ਦਿੱਤਾ ਸ਼ਹਿਰਾਂ ਨੂੰ, ਇਹ ਤੁਸੀਂ ਦੇਖ ਲਿਆ। ਉਹਨਾਂ ਨੂੰ ਤਾਂ ਇਲੈਕਸ਼ਨ ਕਰਾਉਣੋਂ ਭੱਜੇ ਹੋਏ ਸੀ, ਇਲੈਕਸ਼ਨ ਵੀ ਤਾਂ ਕਰਾਉਣੀ ਪਈ, ਸੁਪਰੀਮ ਕੋਰਟ ਨੇ ਕਿਹਾ। ਰਿਜ਼ਲਟ ਸਾਡੇ ਕੋਲ ਆ, ਜਿਹਨੇ ਕੰਮ ਕੀਤਾ, ਮਿਹਨਤ ਕੀਤੀ ਆ, ਉਹ ਸਾਡੇ ਕੋਲ ਸਾਰਾ ਕੁਝ ਪਤਾ ਏ ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦੇਵਾਂਗੇ ਜਿਨ੍ਹਾਂ ਨੇ ਸਾਡੇ ਵਾਰਡ ਉਦੋਂ ਜਿਤਾਏ ਨੇ। ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ, ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ, ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਖੁਸ਼ੀ ਦੀ ਗੱਲ ਇਹ ਆ ਵੀ ਸਾਰੀ ਜਗ੍ਹਾ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਸੀ, ਬਹੁਤ ਹੀ ਵਧੀਆ, ਬਹੁਤ ਹੀ ਬਿਹਤਰੀਨ ਬੀਜੇਪੀ ਨੇ ਉਹਦੇ ਵਿੱਚ ਪ੍ਰਦਰਸ਼ਨ ਕੀਤਾ ਸੀ। ਤੇ ਜੇ ਅਸੀਂ ਗੱਲ ਕਰੀਏ ਤੇ ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਜਿੱਤ ਕੇ ਜਿਹੜੇ ਆ ਉਹ ਅਵਾਰਡ ਵੱਡੀਆਂ ਲੀਡਾਂ ਨਾਲ ਜਿੱਤੇ ਆ ਤੇ ਉਹੀ ਪਰਫਾਰਮੈਂਸ ਆ ਜਿਹੜੀ ਅਸੀਂ ਪਾਰਲੀਮੈਂਟ ਇਹ ਸ਼ਹਿਰਾਂ ਦੇ ਵਿੱਚ ਹੋਈ ਆ, ਉਹਨੂੰ ਹੀ ਦੁਹਰਾਵਾਂਗੇ। ਤੇ ਜਲੰਧਰ ਜਿਵੇਂ ਅਸੀਂ ਇਕੱਲੇ ਪੈਂਹਠ ਵਾਰਡ ਆ ਜਿਹੜੇ ਉੱਥੇ ਜਿੱਤੇ, ਇਸੇ ਤਰੀਕੇ ਨਾਲ ਉਰੇ ਜਿੱਤੇ। ਤੇ ਮੈਂ ਸਮਝਦਾ ਸਾਡਾ ਜਿਹੜਾ ਮੇਅਰ ਆ, ਉਹ ਸਾਰੇ ਵੱਡੇ ਸ਼ਹਿਰਾਂ 'ਚ ਬੀਜੇਪੀ ਦਾ ਕੱਲਿਆਂ ਦਾ ਮੇਅਰ ਜਿਹੜਾ ਉਹ ਬਣੇਗਾ। ਉਹਦਾ ਮੈਂ ਕਾਰਨ ਦੱਸ ਦਿੰਦਾ। ਤੁਹਾਡੇ ਰਾਹੀਂ ਮੈਂ ਸਾਰੇ ਹੀ ਪੰਜਾਬ ਦੇ, ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਅਪੀਲ ਕਰਦਾ ਵੀ ਜਿਹੜੀ ਅੱਜ ਦੀ ਸਰਕਾਰ ਆ, ਉਹਦਾ ਤੁਸੀਂ ਚਾਰ ਸਾਲ ਤਿੰਨ ਸਾਲ ਹੋ ਗਏ, ਉਹਨੇ ਕੀ ਦਿੱਤਾ ਸ਼ਹਿਰਾਂ ਨੂੰ, ਇਹ ਤੁਸੀਂ ਦੇਖ ਲਿਆ। ਉਹਨਾਂ ਨੂੰ ਤਾਂ ਇਲੈਕਸ਼ਨ ਕਰਾਉਣੋਂ ਭੱਜੇ ਹੋਏ ਸੀ, ਇਲੈਕਸ਼ਨ ਵੀ ਤਾਂ ਕਰਾਉਣੀ ਪਈ, ਸੁਪਰੀਮ ਕੋਰਟ ਨੇ ਕਿਹਾ। ਇਸ ਕਰਕੇ ਉਹਨਾਂ ਕੋਲ ਕੁਝ ਹੈ ਨਹੀਂ, ਉਹ ਤਾਂ ਨੰਗ ਨੇ। ਦੂਜੇ ਪਾਸੇ ਕਾਂਗਰਸ ਆ, ਕਾਂਗਰਸ ਦੀ ਨਾ ਸੈਂਟਰ ਸਰਕਾਰ ਆ ਨਾ ਉਰੇ ਆ। ਜੇ ਕੋਈ ਸ਼ਹਿਰ ਲਈ ਵੱਡੇ ਪ੍ਰੋਜੈਕਟ ਆ ਸਕਦੇ ਆ, ਜਿਹੜੀ ਮੈਂ ਗੱਲ ਪਾਰਲੀਮੈਂਟ ਇਲੈਕਸ਼ਨਾਂ 'ਚ ਵੀ ਕਹਿੰਦਾ ਸੀ, ਹੁਣ ਮੌਕਾ ਦੁਬਾਰਾ ਇਹ ਲੋਕਾਂ ਦੇ ਕੋਲ, ਵੱਡੇ ਸ਼ਹਿਰਾਂ ਦੇ ਕੋਲ, ਪਿੰਡਾਂ ਵਾਲਿਆਂ ਕੋਲ ਨਹੀਂ, ਸ਼ਹਿਰਾਂ ਵਾਲਿਆਂ ਕੋਲ ਹੁਣ ਦੁਬਾਰਾ ਮੌਕਾ ਏ ਬਈ ਬੀਜੇਪੀ ਜਿਹੜੇ ਮੋਦੀ ਜੀ ਵਿਕਸਿਤ ਭਾਰਤ ਕਰਦੇ ਆ, ਵਿਕਸਿਤ ਪੰਜਾਬ ਦੇ ਸ਼ਹਿਰ ਹੋਣ ਤੇ ਜਿੱਦਣ ਉਹਦੇ ਮੇਅਰ ਬਣ ਜਾਣਗੇ ਬੀਜੇਪੀ ਦੇ, ਤੇ ਹਜ਼ਾਰਾਂ ਕਰੋੜ ਰੁਪਈਆ ਉਹ ਕੱਲਾ ਕੱਲਾ ਮੇਅਰ ਜਾ ਕੇ ਦਿੱਲੀੋਂ ਲੈ ਕੇ ਆਊਗਾ ਹਰ ਮਹਿਕਮੇ ਦਾ। ਤੇ ਇਸ ਕਰਕੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ। ਤੁਸੀਂ ਵੀ ਇਹ ਗੱਲ ਮੇਰੀ ਮੰਨੋਗੇ ਵੀ ਸੈਂਟਰ ਸਰਕਾਰ ਬਣੀ ਆ ਮੋਦੀ ਜੀ ਦੀ ਤੀਜੀ ਵਾਰ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਤਿੰਨ ਤਿੰਨ ਵਾਰ ਲੋਕਾਂ ਨੇ ਹਰ ਸੂਬਾ ਜਿਹੜਾ ਉਹ ਬੀਜੇਪੀ ਨੂੰ ਸੌਂਪਿਆ ਏ ਤੇ ਅੱਜ ਦੁਬਾਰਾ ਲੋਕ ਸਭਾ ਤੋਂ ਬਾਅਦ ਅੱਜ ਸ਼ਹਿਰ ਵਾਸੀਆਂ ਕੋਲ ਮੌਕਾ ਏ, ਜੇ ਉਹ ਸ਼ਹਿਰ ਦੀਆਂ ਸੜਕਾਂ, ਗਲੀਆਂ, ਨਾਲੀਆਂ, ਬੜੇ ਬੜੇ ਪ੍ਰੋਜੈਕਟ, ਚੰਗਾ ਪਾਣੀ ਮਿਲੇ, ਚੰਗੀ ਬਿਜਲੀ ਮਿਲੇ, ਚੰਗੀਆਂ ਸੜਕਾਂ ਹੋਣ, ਚੰਗੇ ਪ੍ਰੋਜੈਕਟ ਆਉਣ ਵੱਡੇ ਤੋਂ ਬੜੇ, ਜਿਹਦੇ ਨਾਲ ਰੋਜ਼ਗਾਰ ਮਿਲੇ, ਉਹ ਸਿਰਫ ਤੇ ਸਿਰਫ ਬੀਜੇਪੀ ਦੇ ਸਕਦੀ ਆ। ਮੈਂ ਤਾਂ ਸਿਰਫ ਇਹੀ ਅਪੀਲ ਸਾਰਿਆਂ ਨੂੰ ਹੱਥ ਜੋੜ ਕੇ ਕਰਦਾ।
ਸਰ, ਇੱਕ ਸਮਾਂ ਘੱਟ ਦਿੱਤਾ ਗਿਆ ਚੋਣਾਂ ਲਈ।
ਸਰ, ਸਮਾਂ ਬਹੁਤ ਥੋੜਾ ਮਿਲਿਆ ਜਿਹੜਾ, ਕਿਵੇਂ ਦੇਖਦੇ ਹੋ?
ਨਹੀਂ, ਸਮਾਂ ਦਾ ਪਤਾ ਹੀ ਸੀ, ਸਮਾਂ ਤਾਂ ਪਤਾ ਹੀ ਸੀ, ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਵੀ ਦਸੰਬਰ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ ਤੀਹ ਤੋਂ ਕਰਾਓ, ਤੇ ਉਹ ਹੋਣੀ ਹੋਣੀ ਸੀ।
ਸਰ, ਕਿਸਾਨਾਂ ਨੂੰ ਕਿਵੇਂ ਦੇਖਦੇ ਹੋ ਲਗਾਤਾਰ ਮੰਗਾਂ ਨੂੰ ਲੈ ਕੇ?
ਤੇ ਕੱਲ
ਤੇ ਮੈਂ ਇਸ ਤੇ ਗੱਲ ਡਿਟੇਲ ਆ ਜਿਹੜੀ ਤੁਹਾਡੇ ਨਾਲ ਕਰੂੰਗਾ ਕੁਝ ਦਿਨਾਂ ਬਾਅਦ ਕਿਸਾਨਾਂ ਬਾਰੇ। ਅੱਜ ਸਿਰਫ ਇਲੈਕਸ਼ਨ ਦੀ ਤਿਆਰੀ ਤੇ ਇਲੈਕਸ਼ਨ ਨੂੰ ਜਿੱਤਣਾ।
ਮੰਤਰੀ ਸਾਹਿਬ, ਅਕਾਲੀ ਦਲ ਦੇ ਜਿਹੜੇ ਬਾਕੀ ਬਾਕੀ ਸਾਥੀ ਨੇ, ਉਹ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਗੱਲ ਕਹਿ ਰਹੇ ਨੇ।
ਬਿੱਟੂ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ ਬੀਜੇਪੀ ਦੀ?
ਲੱਗਦਾ ਕਿਤੇ ਨਾ ਕਿਤੇ ਬੀਜੇਪੀ ਦੇ ਨਾਲ ਵੀ ਅਲਾਈਅੰਸ ਜਲਦੀ ਹੋ ਸਕਦਾ?
ਨਹੀਂ, ਕੋਈ ਐਸਾ
ਅਕਾਲੀ ਦਲ ਨੂੰ ਲੈ ਕੇ ਕਿਵੇਂ ਦੇਖਦੇ ਹੋ, ਅਹ ਜਿਹੜਾ ਗੱਲ ਆ ਰਹੀ ਹੈ ਕਿ ਇਕੱਠੇ ਹੋ ਰਹੇ ਨੇ?
ਬਿੱਟੂ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ ਬੀਜੇਪੀ ਦੀ?
ਨਹੀਂ, ਹਜੇ ਤਾਂ ਬਾਥਰੂਮ ਬੂਥਰੂਮ ਸਾਫ਼ ਕਰ ਰਹੇ।
ਸਰ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਬੀਜੇਪੀ ਦੀ ਜਿਹੜੀਆਂ ਇਲੈਕਸ਼ਨਾਂ ਨੂੰ ਲੈ ਕੇ ਨਗਰ ਨਿਗਮ ਦੇ ਪੰਜ ਨਗਰ ਨਿਗਮ?
ਬਹੁਤ ਵੱਡੀ ਤਿਆਰੀ ਆ। ਲੁਧਿਆਣੇ ਜਿਵੇਂ ਆਸ਼ ਰਾਏ ਖੰਨਾ ਜੀ, ਉਹਨਾਂ ਦੇ ਨਾਲ ਅਸੀਂ ਕੇਵਲ ਢਿੱਲੋਂ ਜੀ, ਉਦੋਂ ਥੱਲੇ ਅਸੀਂ ਸਹਿ ਪ੍ਰਭਾਰੀ ਮੋਗੇ ਵਾਲੇ ਸਾਡੇ ਐਮਐਲਏ ਸਾਹਿਬ ਰਹੇ ਨੇ, ਹੋਰ ਲਾਏ ਨੇ। ਬੜੀ ਮਨਿਊਟਲੀ ਅਸੀਂ ਇਲੈਕਸ਼ਨ ਲੜ ਰਹੇ ਹਾਂ, ਕਿਉਂਕਿ ਅਸੀਂ ਬੜਾ ਸਾਨੂੰ ਪਤਾ ਹੈ, ਛੇ ਮਹੀਨੇ ਪਹਿਲਾਂ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਕੱਲਾ ਕੱਲਾ ਰਿਜ਼ਲਟ ਸਾਡੇ ਕੋਲ ਆ। ਜਿਹਨੇ ਕੰਮ ਕੀਤਾ, ਮਿਹਨਤ ਕੀਤੀ ਆ, ਉਹ ਸਾਡੇ ਕੋਲ ਸਾਰਾ ਕੁਝ ਪਤਾ ਏ, ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦੇਵਾਂਗੇ। ਜਿਨ੍ਹਾਂ ਨੇ ਸਾਡੇ ਵਾਰਡ ਉਦੋਂ ਜਿਤਾਏ ਨੇ, ਉਹਨਾਂ ਨੂੰ ਅਸੀਂ ਟਿਕਟਾਂ ਦੇਵਾਂਗੇ ਤੇ ਉਹਨਾਂ ਨੂੰ ਆਪ ਜਿਤਾਵਾਂਗੇ।
ਤਾਂ ਸੁਖਬੀਰ ਪਰ ਹਮਲੇ ਲੈ ਕੇ ਕਿਆ ਕਹਿੰਦੇ ਹੋ? ਕਿਉਂਕਿ ਅ, ਤੁਸੀਂ ਵੀ ਪਹਿਲਾਂ ਵੀ ਕਿਹਾ ਸੀ ਜਿਸ ਤਰੀਕੇ ਨਾਲ।
ਨਹੀਂ ਨਹੀਂ, ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਦਾਂ ਮੈਂ ਇਹਨਾਂ ਦਾ ਵਿਰੋਧੀ ਆ, ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਉੱਤੇ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ, ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦੋਗੇ ਇਹ ਡੰਗ ਮਾਰਨਗੇ।
ਤਾਂ ਮਜੀਠੀਆ ਲਗਾਤਾਰ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਝ ਕਹਿੰਦੇ ਸੀ। ਅੱਜ ਵੱਲੋਂ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿੱਡੇ ਅੱਜ ਬੱਚੇ ਆ ਉਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਨਹੀਂ ਗਿਆ। ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਮਦਦ ਨਹੀਂ ਕਰੇ।
ਅਕਾਲੀ ਸੁਧਾਰ ਲਹਿਰ ਨੂੰ ਖਤਮ ਕਰਨ ਦੀ ਗੱਲ ਕੀਤੀ ਉਹ।
ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਸਵਾਲ ਚੁੱਕੇ ਜਾ ਰਹੇ ਨੇ। ਚੱਲ ਠੀਕ ਹੈ।